ਸਾਨੂੰ ਕੋਈ ਸ਼ੱਕੀ ਘਰ ਨੇ ਜਾਂ ਕੋਈ ਸਪੌਟ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾਊ।
ਜਿਹੜੇ ਨਸ਼ੇ ਕਰਦੇ ਆ ਜਾਂ ਨਸ਼ੇ ਵੇਚਦੇ ਆ, ਉਹਨਾਂ ਦੇ ਵਿੱਚ ਮਨ ਦੇ ਵਿੱਚ ਡਰ ਪੈ ਜਾਊਗਾ, ਤਾਂ ਇਹ ਬਹੁਤ ਵਧੀਆ ਸੋਚ ਹੈ।
ਜਿਹੜੀ ਹੁਣ ਚੈਕਿੰਗ ਚੱਲ ਰਹੀ ਹੈ, ਜੋ ਚੈਕਿੰਗ ਜਿਹੜੀ ਕੰਪਲੀਟ ਹੋ ਜਾਊਗੀ, ਉਸ ਤੋਂ ਬਾਅਦ ਸਾਰੀ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਊਗੀ। ਜਿਹੜਾ ਆਇਡੈਂਟੀਫਾਈ ਕੀਤਾ ਸੀ ਇਹ ਸਪੌਟ, ਇਹ ਇਸੇ ਦੇ ਜਿਹੜੇ ਵੀ ਸਾਨੂੰ ਕੋਈ ਸ਼ੱਕੀ ਘਰ ਨੇ ਜਾਂ ਕੋਈ ਸਪੌਟ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾਊਗੀ ਤੇ ਜਿੱਦਾਂ ਦੇ ਵੀ ਕੋਈ ਜੇ ਇਤਰਾਜ਼ਯੋਗ ਚੀਜ਼ ਮਿਲਦੀ ਆ, ਜਿਹੜੀ ਕਾਰਵਾਈ ਕੀਤੀ।
ਤੇ ਉਪਰਾਲਾ ਕਰਿਆ ਪਿੰਡ ਬਲਦੇਵ ਨਗਰ ਦੇ ਵਿੱਚ ਡੀਐਸਪੀ, ਐਸਐਸਪੀ, ਪੂਰੇ ਚਮਕੌਰ ਹਲਕੇ ਦੇ ਜੋ ਮੁਲਾਜ਼ਮ ਸਭ ਇੱਥੇ ਪਹੁੰਚੇ ਨੇ। ਉਹਨਾਂ ਨੇ ਆ ਕੇ ਇਹ ਚੈਕਿੰਗ ਕਰੀ ਹੈ, ਬਹੁਤ ਵਧੀਆ ਕਰਿਆ। ਜਿਹੜੇ ਨਸ਼ੇ ਕਰਦੇ ਆ ਜਾਂ ਨਸ਼ੇ ਵੇਚਦੇ ਆ, ਉਹਨਾਂ ਦੇ ਵਿੱਚ ਮਨ ਦੇ ਵਿੱਚ ਡਰ ਪੈ ਜਾਊਗਾ, ਤਾਂ ਇਹ ਬਹੁਤ ਵਧੀਆ ਸੋਚ ਹੈ ਪੂਰੀ ਟੀਮ ਦੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਿੰਡ ਬਲਦੇਵ ਨਗਰ ਵੱਲੋਂ।
ਇਹ ਪੁਲਿਸ ਸਟੇਸ਼ਨ ਸਿਟੀ ਮੋਰਿੰਡਾ ਦੇ ਏਰੀਏ ਦੇ ਵਿੱਚ ਚੈਕਿੰਗ ਚੱਲ ਰਹੀ ਹੈ। ਇਹ ਜਿਹੜੀ ਚੈਕਿੰਗ ਸਾਰੇ ਪੰਜਾਬ ਦੇ ਵਿੱਚ ਵੱਖਰੇ ਵੱਖਰੇ ਥਾਵਾਂ ਤੇ ਚੱਲਦੀ ਪਈ ਹੈ। ਮੈਨੂੰ ਲੱਗਦਾ ਕਿ ਬਹੁਤ ਵਧੀਆ ਇੱਕ ਇਸ ਤੋਂ ਪਹਿਲਾਂ ਵੀ ਜਿਹੜੀ ਅਸੀਂ ਚੈਕਿੰਗ ਕਰਦੇ ਰਹੇ ਹਾਂ CASO Operation ਦੇ ਤਹਿਤ, ਸਪੈਸ਼ਲੀ ਜਿਹੜੇ ਐਨਡੀਪੀਐਸ ਐਕਟ ਦੇ ਜਿਹੜੇ ਹੌਟ ਸਪੌਟ ਨੇ, ਉਹਦੀ ਅਸੀਂ ਚੈਕਿੰਗ ਕਰਦੇ ਹਾਂ। ਪਹਿਲਾਂ ਵੀ ਬਹੁਤ ਵਧੀਆ ਕਾਮਯਾਬੀ ਮਿਲੀ ਹੈ। ਮੈਨੂੰ ਲੱਗਦਾ ਅੱਜ ਵੀ ਇੱਥੇ ਜਿਹੜੀ ਚੈਕਿੰਗ ਚੱਲ ਰਹੀ ਹੈ, ਇਹ 'ਚ ਵੀ ਕਾਮਯਾਬੀ ਮਿਲੂਗੀ। ਔਰ ਸਭ ਤੋਂ ਵਧੀਆ ਗੱਲ ਜਿਹੜੀ ਹੈ ਕਿ ਇੱਥੋਂ ਦੇ ਜਿਹੜੇ ਲੋਕ ਨੇ, ਜਿਹੜੇ ਵਸਨੀਕ ਨੇ, ਉਹਨਾਂ ਸਾਡਾ ਬਹੁਤ ਜ਼ਿਆਦਾ ਸਾਥ ਦੇ ਰਹੇ ਆ। ਮੈਨੂੰ ਲੱਗਦਾ ਕਿ ਜਦੋਂ ਲੋਕ ਸਾਥ ਦੇਣ ਲੱਗ ਜਾਣ, ਜਿਹੜੀ ਵੀ ਕੋਈ ਮਾੜੀ ਗੱਲ ਆ, ਭਾਵੇਂ ਸਮਾਜ 'ਚ ਆ, ਸੂਬੇ 'ਚ ਆ, ਉਹ ਛੇਤੀ ਦੂਰ ਹੋ ਜਾਂਦੀ ਹੈ।
ਸਰ, ਕੋਈ ਚੈਕਿੰਗ ਅਧੀਨ ਕੁਝ ਮਿਲਿਆ, ਕੁਝ ਐਸਾ ਕੋਈ?
ਜਿਹੜੀ ਹੁਣ ਚੈਕਿੰਗ ਚੱਲ ਰਹੀ ਹੈ, ਜੋ ਚੈਕਿੰਗ ਜਿਹੜੀ ਕੰਪਲੀਟ ਹੋ ਜਾਊਗੀ, ਉਸ ਤੋਂ ਬਾਅਦ ਸਾਰੀ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਊਗੀ। ਹੁਣ ਵੀ ਜਿਹੜੀ ਚੈਕਿੰਗ ਵੱਖਰੇ ਵੱਖਰੇ ਪੁਆਇੰਟਾਂ ਦੇ ਨਾਕੇ ਦੌਰਾਨ ਡੀਐਸਪੀ ਸਾਹਿਬਾਨ ਸਾਡੇ ਨਾਲ ਨੇ, ਐਸਐਚਓ ਸਾਹਿਬਾਨ ਸਾਡੇ ਨਾਲ ਨੇ। ਜਿਹੜੀ ਵੀ ਰਿਕਵਰੀ ਹੋਊਗੀ ਜਾਂ ਕਿਸੇ ਵੀ ਤਰੀਕੇ ਦੀ ਜਿਹੜੀ ਕਾਰਵਾਈ ਹੋਊਗੀ, ਉਹ ਬਾਅਦ ਚ ਸਾਰਿਆਂ ਨੂੰ ਦੱਸੀ।
ਹਾਂਜੀ, ਚਾਹੇਗਾ ਅਸੀਂ ਤਾਂ ਇਹਦੇ ਬਾਰੇ ਇਹ ਕਹਿੰਦੇ ਜੀ, ਬਹੁਤ ਵਧੀਆ ਜੀ, ਇਹ ਬਹੁਤ ਵਧੀਆ ਚੈਕਿੰਗ ਹੋ ਰਹੀ ਆ। ਜਿਹੜੇ ਨਸ਼ੇ ਪੱਤੇ ਕਰਦੇ ਆ ਲੋਕ ਵੀ ਤਾਂ ਹੀ ਇਹ ਤਾਂ ਹੀ ਛੱਡਣਗੇ ਜੇ ਸਰਕਾਰ ਥੋੜ੍ਹੀ ਜਿਹੀ ਆਪਣਾ ਕਸੂਗੀ, ਸ਼ਿਕੰਜਾ ਕਸੂਗੀ। ਤੇ ਸਾਨੂੰ ਤਾਂ ਬੜੀ ਖੁਸ਼ੀ ਦੀ ਗੱਲ ਆ ਜਿਹੜੀ ਤੇ ਸਾਡੇ ਚੈਕਿੰਗ ਹੋ ਰਹੀ ਆ। ਐਸਪੀ ਸਾਹਿਬ, ਡੀਐਸਪੀ ਸਾਹਿਬ, ਐਸਐਚਓ ਸਾਹਿਬ, ਸਾਰੇ ਪ੍ਰਸ਼ਾਸਨ ਆਇਆ ਹੋਇਆ ਹੈ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਬਹੁਤ ਵਧੀਆ ਆਪਣਾ ਇਹ ਕਰ ਰਹੇ ਨੇ, ਫਰਜ਼ ਨਿਭਾ ਰਹੇ ਨੇ।
ਇਹ ਪੁਲਿਸ ਸਟੇਸ਼ਨ ਸਿਟੀ ਮੋਰਿੰਡਾ ਦੇ ਏਰੀਏ ਦੇ ਵਿੱਚ ਚੈਕਿੰਗ ਚੱਲ ਰਹੀ ਹੈ। ਇਹ ਜਿਹੜੀ ਚੈਕਿੰਗ ਸਾਰੇ ਪੰਜਾਬ ਦੇ ਵਿੱਚ ਵੱਖਰੇ ਵੱਖਰੇ ਥਾਵਾਂ ਤੇ ਚੱਲਦੀ ਪਈ ਹੈ। ਮੈਨੂੰ ਲੱਗਦਾ ਕਿ ਬਹੁਤ ਵਧੀਆ ਇੱਕ ਇਸ ਤੋਂ ਪਹਿਲਾਂ ਵੀ ਜਿਹੜੀ ਅਸੀਂ ਚੈਕਿੰਗ ਕਰਦੇ ਰਹੇ ਹਾਂ CASO Operation ਦੇ ਤਹਿਤ, ਸਪੈਸ਼ਲੀ ਜਿਹੜੇ ਐਨਡੀਪੀਐਸ ਐਕਟ ਦੇ ਜਿਹੜੇ ਹੌਟ ਸਪੌਟ ਨੇ, ਉਹਦੀ ਅਸੀਂ ਚੈਕਿੰਗ ਕਰਦੇ ਹਾਂ। ਪਹਿਲਾਂ ਵੀ ਬਹੁਤ ਵਧੀਆ ਕਾਮਯਾਬੀ ਮਿਲੀ ਹੈ। ਮੈਨੂੰ ਲੱਗਦਾ ਅੱਜ ਵੀ ਇੱਥੇ ਜਿਹੜੀ ਚੈਕਿੰਗ ਚੱਲ ਰਹੀ ਹੈ, ਇਹ 'ਚ ਵੀ ਕਾਮਯਾਬੀ ਮਿਲੂਗੀ। ਔਰ ਸਭ ਤੋਂ ਵਧੀਆ ਗੱਲ ਜਿਹੜੀ ਹੈ ਕਿ ਇੱਥੋਂ ਦੇ ਜਿਹੜੇ ਲੋਕ ਨੇ, ਜਿਹੜੇ ਵਸਨੀਕ ਨੇ, ਉਹਨਾਂ ਸਾਡਾ ਬਹੁਤ ਜ਼ਿਆਦਾ ਸਾਥ ਦੇ ਰਹੇ ਆ। ਮੈਨੂੰ ਲੱਗਦਾ ਕਿ ਜਦੋਂ ਲੋਕ ਸਾਥ ਦੇਣ ਲੱਗ ਜਾਣ, ਜਿਹੜੀ ਵੀ ਕੋਈ ਮਾੜੀ ਗੱਲ ਆ, ਭਾਵੇਂ ਸਮਾਜ 'ਚ ਆ, ਸੂਬੇ 'ਚ ਆ, ਉਹ ਛੇਤੀ ਦੂਰ ਹੋ ਜਾਂਦੀ ਹੈ।
ਸਰ, ਕੋਈ ਚੈਕਿੰਗ ਅਧੀਨ ਕੁਝ ਮਿਲਿਆ, ਕੁਝ ਐਸਾ ਕੋਈ?
ਜਿਹੜੀ ਹੁਣ ਚੈਕਿੰਗ ਚੱਲ ਰਹੀ ਹੈ, ਜੋ ਚੈਕਿੰਗ ਜਿਹੜੀ ਕੰਪਲੀਟ ਹੋ ਜਾਊਗੀ, ਉਸ ਤੋਂ ਬਾਅਦ ਸਾਰੀ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਊਗੀ। ਹੁਣ ਵੀ ਜਿਹੜੀ ਚੈਕਿੰਗ ਵੱਖਰੇ ਵੱਖਰੇ ਪੁਆਇੰਟਾਂ ਦੇ ਨਾਕੇ ਦੌਰਾਨ ਡੀਐਸਪੀ ਸਾਹਿਬਾਨ ਸਾਡੇ ਨਾਲ ਨੇ, ਐਸਐਚਓ ਸਾਹਿਬਾਨ ਸਾਡੇ ਨਾਲ ਨੇ। ਜਿਹੜੀ ਵੀ ਰਿਕਵਰੀ ਹੋਊਗੀ ਜਾਂ ਕਿਸੇ ਵੀ ਤਰੀਕੇ ਦੀ ਜਿਹੜੀ ਕਾਰਵਾਈ ਹੋਊਗੀ, ਉਹ ਬਾਅਦ ਚ ਸਾਰਿਆਂ ਨੂੰ।